colnel Bath ਕੁੱਟਮਾਰ ਮਾਮਲੇ ਦੇ ਵਿੱਚ ਹੁਣ ਨਵਾਂ ਮੋੜ ਸਾਹਮਣੇ ਆਇਆ ਹੈ ਤੇ ਇਹ ਮੋੜ ਇਹ ਹੈ ਕਿ ਪੰਜਾਬ ਪੁਲਿਸ ਦੇ ਚਾਰ ਜਿਹੜੇ SHO ਸੀਗੇ, ਉਹਨਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਤੇ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਇਹਨਾਂ ਨੂੰ ਲਾਈਨ ਹਾਜ਼ਰ ਇਸ ਲਈ ਕੀਤਾ ਗਿਆ ਤਾਂ ਕਿ ਇਹਨਾਂ ਨੂੰ ਅਦਾਲਤ ਭਗੌੜਾ ਘੋਸ਼ਿਤ ਨਾ ਕਰ ਸਕੇ, ਕਿਉਂਕਿ 4 ਮਹੀਨੇ ਦੀ ਇਨਕੁਆਇਰੀ ਦੇ ਵਿੱਚ ਲਗਾਤਾਰ ਇਹ ਜਿਹੜੇ SHO 4 ਨੇ, ਇਹ ਕੋਈ ਵੀ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ ਤੇ ਨਾ ਹੀ ਕਿਸੇ ਦੇ ਅੱਗੇ ਕੋਈ ਗੱਲਬਾਤ ਹੋਈ। ਤੇ ਲਗਾਤਾਰ ਜਿਹੜੀ ਕਰਨਲ ਬਾਠ ਦੀ ਫੈਮਿਲੀ ਹੈ, ਉਹ ਲਗਾਤਾਰ ਅਦਾਲਤ ਦੇ ਵਿੱਚ ਧੱਕੇ ਖਾ ਰਹੇ ਸਨ, ਕਦੀ ਆ ਰਹੇ, ਕਦੀ ਕੋਈ ਪਟੀਸ਼ਨ, ਕਦੀ ਕੋਈ ਪਟੀਸ਼ਨ ਪਾ ਕੇ ਆਪਣੇ ਆਪ ਨੂੰ ਸੇਫ ਕਰ ਰਹੇ ਸਨ ਤੇ ਨਾਲ ਦੇ ਨਾਲ ਹੀ ਇਹਨਾਂ ਪੁਲਿਸ ਅਫਸਰਾਂ ਦੇ ਉੱਤੇ ਕਈ ਵੱਡੇ ਗੰਭੀਰ ਇਲਜ਼ਾਮ ਵੀ ਲਗਾ ਰਹੇ ਸਨ ਕਿ ਸ਼ਰੇਆਮ ਪਟਿਆਲਾ ਦੇ ਵਿੱਚ ਘੁੰਮ ਰਹੇ ਨੇ ਤੇ ਇਹਨਾਂ ਦੇ ਉੱਤੇ ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ। ਤੇ ਹੁਣ ਪਟਿਆਲਾ ਦੇ ਵਿੱਚ ਜਦੋਂ ਦੀ ਇਹ patiala case ਦੀ ਇਨਕੁਆਇਰੀ ਸੀਬੀਆਈ ਨੂੰ ਸੌਂਪੀ ਹੈ ਅਦਾਲਤ ਵੱਲੋਂ, ਤਾਂ ਹੁਣ ਉਹਨਾਂ ਨੂੰ ਬੀਤੇ ਕੱਲ ਚਾਰੋਂ SHO's ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਆਪਣੇ ਆਪਣੇ ਜਿਹੜੇ ਏਰੀਏ ਦੇ ਵਿੱਚ ਉਹ SHO ਕੰਮ ਕਰ ਰਹੇ ਸੀਗੇ, ਜਿਵੇਂ SHO Harinder Singh ਅਤੇ ਸ਼ਮਿੰਦਰ ਸਿੰਘ ਸੰਗਰੂਰ ਸੀ ਤੇ SHO Harry Boparai Malerkotla ਤੇ SHO ਰੋਨੀ ਬਰਨਾਲਾ ਸੀ, ਤੇ ਇਹਨਾਂ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ। ਤੇ ਇੱਕ ਇਹ ਕਿਹਾ ਜਾ ਰਿਹਾ, ਇਹ ਮੰਨਿਆ ਜਾ ਰਿਹਾ ਕਿ ਪੰਜਾਬ ਪੁਲਿਸ ਦੀ ਇਹ ਕਾਰਵਾਈ ਕਿਤੇ ਨਾ ਕਿਤੇ ਇਹਨਾਂ ਨੂੰ ਪੀਓ ਹੋਣ ਤੋਂ ਬਚਾਉਣ ਲਈ ਹੀ ਕੀਤੀ ਜਾ ਰਹੀ ਹੈ। ਤੇ ਇਸ ਤੋਂ ਪਹਿਲਾਂ ਦੀ ਜੇ ਮੈਂ ਗੱਲ ਕਰ ਲਵਾਂ, ਇਸ ਤੋਂ ਪਹਿਲਾਂ ਵੀ ਜਿਹੜੇ ਕਰਨਲ ਬਾਠ ਦੇ ਪਤਨੀ ਨੇ, ਉਹਨਾਂ ਵੱਲੋਂ ਲਗਾਤਾਰ ਇਲਜ਼ਾਮ ਇਹੀ ਲਗਾਏ ਜਾ ਰਹੇ ਨੇ ਕਿ ਲਗਾਤਾਰ ਪੰਜਾਬ ਪੁਲਿਸ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸਿਰਫ ਪੰਜਾਬ ਪੁਲਿਸ ਹੀ ਨਹੀਂ, ਤੇ ਚੰਡੀਗੜ੍ਹ ਪੁਲਿਸ ਨੂੰ ਜਦੋਂ ਜਾਂਚ ਸੌਂਪੀ ਗਈ ਸੀਗੀ, ਉਦੋਂ ਵੀ ਚੰਡੀਗੜ੍ਹ ਪੁਲਿਸ ਨੇ ਕੋਈ ਵੀ ਵੱਡਾ ਐਕਸ਼ਨ ਨਹੀਂ ਲਿਆ, ਆਪਣੀ ਜਾਂਚ ਨੂੰ ਲਟਕਾਈ ਗਏ ਤੇ ਤਕਰੀਬਨ ਜਾਂਚ ਪੂਰੀ ਹੋਣ ਦੇ 20 ਦਿਨ ਪਹਿਲਾਂ ਹੀ ਇਹ ਦੁਬਾਰਾ ਤੋਂ ਇੱਕ ਪਟੀਸ਼ਨ ਲਗਾਈ ਗਈ। ਚੰਡੀਗੜ੍ਹ ਪੁਲਿਸ ਨੂੰ ਅਦਾਲਤ ਵੱਲੋਂ ਚੰਗੀ ਫਟਕਾਰ ਵੀ ਲਗਾਈ ਗਈ ਕਿ ਤੁਸੀਂ ਇਹਨਾਂ ਸਾਰਿਆਂ ਨੂੰ ਬਚਾ ਰਹੇ ਹੋ, ਤੇ ਇਸ ਕਰਕੇ ਜਿਹੜੀ ਜਾਂਚ ਹੈ ਉਹ ਸੀਬੀਆਈ ਨੂੰ ਸੌਂਪ ਦਿੱਤੀ ਗਈ ਹੈ। ਤੇ ਹੁਣ ਸੀਬੀਆਈ ਕੋਲੇ ਜਾਂਚ ਚਲੀ ਗਈ ਹੈ ਤੇ ਇਸ ਤੋਂ ਬਾਅਦ ਹੁਣ ਇਹਨਾਂ ਨੂੰ ਪੀਓ ਘੋਸ਼ਿਤ ਹੋਣ ਤੋਂ ਬਚਾਉਣ ਦੇ ਲਈ, ਕਿਉਂਕਿ ਅਦਾਲਤ ਦਾ ਇੱਕ ਪ੍ਰੋਸੈਸ ਹੈ, ਜਦੋਂ ਤੱਕ 3 ਤੋਂ 4 ਵਾਰ ਜਿੰਨੇ ਵੀ ਪਰਵਾਨੇ ਜਾਂ ਫਿਰ ਜਿੰਨੀਆਂ ਵੀ ਨੋਟਿਸ ਜਿਹੜੇ ਜਾਂਦੇ ਨੇ ਅਦਾਲਤ ਵੱਲੋਂ, ਜਿਹੜਾ ਅਕਿਊਜ਼ ਹੁੰਦਾ ਹੈ, ਯਾਨੀ ਕਿ ਜਿਹੜਾ ਅਪਰਾਧੀ ਹੁੰਦਾ ਹੈ ਜਿਹਦੇ ਖਿਲਾਫ ਕੇਸ ਹੈ, ਉਹ ਜੇਕਰ ਪੇਸ਼ ਨਹੀਂ ਹੁੰਦਾ ਤੇ ਉਹਨੂੰ ਪੀਓ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਯਾਨੀ ਕਿ ਭਗੌੜਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤੇ ਇਹਨਾਂ ਨੂੰ ਉਸ ਚੀਜ਼ ਤੋਂ ਬਚਾਉਣ ਦੇ ਲਈ ਇਹ ਗੱਲ ਮੰਨੀ ਜਾ ਰਹੀ ਹੈ ਕਿ ਪੰਜਾਬ ਪੁਲਿਸ ਨੇ ਇਹਨਾਂ ਚਾਰੇ SHOs ਨੂੰ ਜਾਣਬੁੱਝ ਕੇ ਲਾਈਨ ਹਾਜ਼ਰ ਕਰ ਦਿੱਤਾ ਤਾਂ ਕਿ ਸੀਬੀਆਈ ਜਦੋਂ ਜਾਂਚ ਸ਼ੁਰੂ ਕਰੇ ਤੇ ਉੱਥੋਂ ਦੀ ਇਹ ਪਤਾ ਲੱਗ ਸਕੇ ਕਿ ਹਾਂ, ਇਹਨਾਂ ਨੂੰ ਲਾਈਨ ਹਾਜ਼ਰ ਕੀਤਾ ਸੀਗਾ। ਕਿ ਹੁਣ ਇਸ ਦੇ ਪਿੱਛੇ ਮਨਸ਼ਾ ਕੀ ਹੈ, ਇਹ ਤਾਂ ਅਸੀਂ ਕੁਝ ਕਹਿ ਨਹੀਂ ਸਕਦੇ, ਪਰ ਇਹ ਨਵੀਂ ਡਿਵੈਲਪਮੈਂਟ ਇਸ ਕੇਸ ਦੇ ਵਿੱਚ ਹੋਈ ਹੈ ਕਿ ਇਹਨਾਂ ਚਾਰਾਂ SHOs ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਸੀਬੀਆਈ ਦੀ ਜਾਂਚ ਕੁਝ ਸਮੇਂ ਦੇ ਵਿੱਚ ਹੋ ਸਕਦਾ ਹੈ ਸ਼ੁਰੂ ਹੋ ਜਾਵੇ। ਤੇ ਹੁਣ ਵੇਖਣਾ ਹੋਵੇਗਾ ਕਿ ਉਸ ਮਾਮਲੇ ਦੇ ਵਿੱਚ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਖੈਰ, ਕਰਨਲ ਬਾਠ ਮਾਮਲੇ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।